ਲਓ ਜੀ, ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਮੰਤਰੀ ਨੇ ਪੰਚਾਇਤੀ ਜ਼ਮੀਨਾਂ ਚੋਂ ਦਸ ਦਸ ਮਰਲੇ ਦੇਣ ਦਾ ਐਲਾਨ ਕਰ ਦਿੱਤਾ ਹੈ। ਇਹ ਐਲਾਨ ਕਿਉਂ ਕੀਤਾ ਗਿਆ, ਲਾਗੂ ਕਦੋਂ ਹੋਵੇਗਾ, ਕਿਸ ਮਾਮਲੇ 'ਚ ਕੀਤਾ ਹੈ, ਗੌਰ ਨਾਲ ਸੁਣਿਓ। ਪੰਜਾਬ ਦੇ ਵਿੱਚ ਹੜ੍ਹ ਆਏ ਪਏ ਨੇ, ਪੰਜਾਬ ਸਾਰਾ ਮਾਰਿਆ ਜਾ ਰਿਹਾ, ਰੁੜਿਆ ਜਾ ਰਿਹਾ, ਲੋਕਾਂ ਦੇ ਸਾਹ ਸੁੱਕੇ ਪਏ ਨੇ। ਸਿਆਸੀ ਪਾਰਟੀਆਂ ਡਰਾਮੇ ਕਰ ਰਹੀਆਂ ਨੇ, ਵੋਟਾਂ ਇਕੱਠੀਆਂ ਕਰ ਰਹੀਆਂ ਨੇ ਔਰ ਉਸੇ ਟਾਈਮ ਵੱਡੇ ਵੱਡੇ ਐਲਾਨ ਕਰਕੇ ਵੀ ਵੋਟਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਕਰਨਾ ਕਤਰਨਾ ਕੱਖ ਨਹੀਂ। ਐਲਾਨ ਪਹਿਲਾਂ ਵੀ ਪਿਛਲੀਆਂ ਪਾਰਟੀਆਂ ਨੇ, ਹੋਣ ਵਾਲੀਆਂ ਨੇ ਬੜੇ ਕੀਤੇ, ਪਰ ਹੋਇਆ ਕੱਖ ਨਹੀਂ। ਤੇ ਹੁਣ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਨੇ ਆਪਣੇ ਹਲਕੇ ਦੇ ਵਿੱਚ ਐਲਾਨ ਕੀਤਾ, ਕਹਿੰਦਾ ਜਿੱਥੇ ਹਰ ਸਾਲ ਪਾਣੀ ਆਉਂਦਾ ਤੇ ਲੋਕ ਡੁੱਬ ਜਾਂਦੇ ਨੇ, ਕਹਿੰਦਾ ਅਸੀਂ ਪੰਚਾਇਤੀ ਜ਼ਮੀਨਾਂ ਚੋਂ ਦਸ ਦਸ ਮਰਲੇ ਦੇ ਕੇ ਉਹਨਾਂ ਨੂੰ ਉੱਚੇ ਘਰ ਪਾ ਕੇ ਦਿਆਂਗੇ ਹੁਣ, ਤਾਂ ਕਿ ਗਾਂਹ ਤੋਂ ਪਾਣੀ ਆਵੇ ਤੇ ਉਹਨਾਂ ਦੇ ਘਰ ਨਾ ਰੁੜਨ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਮੰਤਰੀ ਦਾ ਬਿਆਨ ਤਾਂ ਆ ਗਿਆ, ਪਰ ਕੀ ਇਹ ਪੂਰ ਚੜੇਗਾ, ਇਹ ਤੋੜ ਚੜੇਗਾ? ਬਿਆਨ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਦਿੱਤਾ ਸੀ, ਮੁਰਗੀ ਮਰੀ ਤੇ ਬੱਕਰੀ ਮਰੀ ਦੇ ਪੈਸੇ ਦੇਊਂਗਾ, ਜੇ ਝੋਨਾ ਲਾਉਣਾ ਦੁਬਾਰੇ ਪੈ ਗਿਆ ਤਾਂ ਦਿਹਾੜੀ ਦਊਂਗਾ। ਕਹੀਆਂ ਸੀ ਨਾ ਗੱਲਾਂ। ਉਦੋਂ ਬਾਅਦ ਮੁੱਖ ਮੰਤਰੀ ਸਾਹਿਬ ਉਹ ਬਿਆਨ ਨੂੰ ਸੁਣਨ ਨੂੰ ਤਿਆਰ ਨਹੀਂ ਗਏ, ਆਪਦੇ ਹੀ ਬਿਆਨ ਤੋਂ ਇੰਨੀ ਨਫ਼ਰਤ ਹੋ ਗਈ ਉਹਨਾਂ ਨੂੰ। ਸੋ ਆਹ ਜਿਹੜਾ ਬਿਆਨ ਹੁਣ ਲਾਲਜੀਤ ਭੁੱਲਰ ਨੇ ਦਿੱਤਾ ਦਸ ਦਸ ਮਰਲੇ ਦੇਣ ਵਾਲਾ, ਇਹ ਪੂਰਾ ਕਰਨਗੇ? ਹੁਣ ਵੱਡਾ ਸਵਾਲ ਇਹ ਵੀ ਆ ਵੀ ਬਿਆਨ ਤੁਸੀਂ ਅੱਜ ਦੇਤਾ, ਮਜ਼ਦੂਰ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਪਿੱਟੀ ਜਾਂਦੇ ਨੇ ਵੀ ਦਾਦੇ ਤੋਂ ਲੈ ਕੇ ਹੁਣ ਤੱਕ ਸਾਡੇ ਕੋਲ ਜਿਹੜਾ ਘਰ ਆ ਉਹੀ ਵੰਡਿਆ ਜਾ ਰਿਹਾ ਤੇ ਸਾਡੇ ਕੋਲ ਅੱਧੇ ਅੱਧੇ ਮਰਲੇ ਦੇ ਇਹ ਇੱਕ ਇੱਕ ਭਰਾ ਕੋਲ ਰਹਿ ਗਿਆ, ਸਾਨੂੰ ਦੇ ਦਿਓ ਪੰਚਾਇਤੀ ਜ਼ਮੀਨਾਂ ਤੋਂ। ਸਰਕਾਰ ਬਣਾਉਣ ਲਈ ਹਰ ਪਾਰਟੀ ਉਹਨਾਂ ਨੂੰ ਲਾਰਾ ਵੀ ਲਾ ਦਿੰਦੀ, ਉਹਨਾਂ ਨੂੰ ਤਾਂ ਅਜੇ ਤੱਕ ਕੱਖ ਨਹੀਂ ਦਿੱਤਾ। ਹੁਣ ਦੇਖੋ, ਜੇਕਰ ਇਹ ਪੰਚਾਇਤੀ ਜ਼ਮੀਨਾਂ ਚੋਂ ਦਸ ਦਸ ਮਰਲੇ ਦੇਣ ਦੇ ਬਿਆਨ ਦੇ ਰਹੇ ਨੇ ਤਾਂ ਇਹ ਕੀ ਇਹ ਉਹ ਕੰਮ ਨਹੀਂ ਕਰ ਸਕਦੇ ਜਿਹੜਾ ਮੁੱਖ ਮੰਤਰੀ ਨੂੰ ਪਹਿਲਾਂ ਹੀ ਪਤਾ ਤੇ ਜਾਣ ਕੇ ਨਹੀਂ ਕੀਤਾ ਜਾ ਰਿਹਾ? ਉਹ ਕਿਹੜਾ ਕੰਮ ਹੈ? ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ ਤਾਂ ਉਹ ਖੁਦ ਮੰਨਦੇ ਸੀ, ਉਹਨਾਂ ਦੀਆਂ ਵੀਡੀਓ ਪਈਆਂ ਨੇ ਵੀ ਇਹ ਸਭ ਸਰਕਾਰਾਂ ਦੀ ਨਾਕਾਮੀ ਕਰਕੇ ਹੜ੍ਹ ਆਉਂਦੇ ਨੇ, ਜੇ ਪ੍ਰਬੰਧ ਪਹਿਲਾਂ ਕੀਤੇ ਜਾਣ ਤੇ ਨਹੀਂ ਆ ਸਕਦੇ। ਜਿਹੜਾ ਪੈਸਾ ਮੁਆਵਜ਼ੇ ਤੇ ਫੂਕਣਾ ਉਹ ਪਹਿਲਾਂ ਪ੍ਰਬੰਧ ਤੇ ਲਾਉਣਾ ਚਾਹੀਦਾ। ਮੁੱਖ ਮੰਤਰੀ ਇਹ ਕਹਿੰਦੇ ਨੇ, ਪਹਿਲਾਂ ਵੀਡੀਓ ਦੇਖ ਲਓ। ਪਰ ਅੱਜ ਦਸ ਦਸ ਮਰਲੇ ਦੇ ਤੁਸੀਂ ਕਹਿੰਦੇ ਹੋ ਅਸੀਂ ਪਲਾਟ ਦੇਣੇ ਨੇ, ਚਲੋ ਚੰਗੀ ਗੱਲ ਹੈ, ਪਰ ਤੁਸੀਂ ਉਹ ਬੰਨ ਪੱਕੇ ਨਹੀਂ ਕਰ ਸਕਦੇ ਦਰਿਆਵਾਂ ਦੇ, ਉੱਚੇ ਨਹੀਂ ਕਰ ਸਕਦੇ ਜਿਹੜੇ ਹਰ ਸਾਲ ਟੁੱਟਦੇ ਨੇ, ਜਿਹੜੇ ਇਲਾਕਿਆਂ 'ਚ ਹਰ ਸਾਲ ਹੜ੍ਹ ਆਉਂਦੇ ਨੇ। ਤੁਸੀਂ ਅਸਲ 'ਚ ਉਧਰ ਨੂੰ ਵਧਣਾ ਨਹੀਂ ਚਾਹੁੰਦੇ। ਹੁਣ ਮੈਂ ਕੋਈ ਬਾਹਲਾ ਸਿਆਣਾ ਨਹੀਂ ਗਾ, ਸਿਆਣੇ ਮੇਰੇ ਨਾਲੋਂ ਤੁਸੀਂ ਕਿਤੇ ਜ਼ਿਆਦਾ ਹੋ, ਮੇਰੇ ਨਾਲੋਂ ਤੁਹਾਨੂੰ ਸਭ ਪਤਾ, ਪਰ ਜਿਹੜਾ ਸਿਸਟਮ ਪਿੱਛੇ ਬੈਠਾ ਉਹ ਤੁਹਾਨੂੰ ਕਰਨ ਨਹੀਂ ਦਿੰਦਾ। ਔਰ ਉਹ ਸਿਸਟਮ ਕਿਹੜਾ? ਉਹ ਕਾਰਪੋਰੇਟ ਘਰਾਣੇ ਨੇ। ਕਾਰਪੋਰੇਟ ਘਰਾਣੇ ਤੁਹਾਨੂੰ ਕੁਝ ਨਹੀਂ ਕਰਨ ਦਿੰਦੇ।
ਉਹਨਾਂ ਉਹਨਾਂ ਤੋਂ ਫੰਡ ਲੈ ਕੇ ਤੁਸੀਂ ਸਾਰੀਆਂ ਪਾਰਟੀਆਂ ਚੋਣਾਂ ਜਿੱਤਦੇ ਹੋ, ਔਰ ਕਿਉਂ ਨਹੀਂ ਕਰਨ ਦਿੰਦੇ? ਕਿਉਂਕਿ ਉਹਨਾਂ ਨੇ ਵੀਹ ਤਰੀਕੇ ਹੁਣ ਤੱਕ ਵਰਤਣ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਮੁੱਠੀ 'ਚ ਕਰਨੀਆਂ ਨੇ। ਤਿੰਨ ਖੇਤੀ ਕਾਨੂੰਨ ਬਣਾਉਂਦੇ ਆ, ਕਦੇ ਕਦੇ ਉਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਂਦੇ ਨੇ, ਪਰ ਲੋਕ ਲੜਾਈ ਲੜ ਕੇ ਲਾਗੂ ਨਹੀਂ ਹੋਣ ਦਿੰਦੇ। ਫਿਰ ਉਹਨਾਂ ਨੇ ਇਹ ਨਵਾਂ ਤਰੀਕਾ ਹੀ ਲੱਗਦਾ ਮੈਨੂੰ ਤਾਂ ਵੀ ਪ੍ਰਬੰਧ ਹੋਣ ਨਾ ਦਿਓ, ਇਹਨਾਂ ਨੂੰ ਡੁੱਬਣ ਦਿਓ, ਇਹ ਕਰਜ਼ਾਈ ਹੋਣ, ਬੁਰੀ ਹਾਲਤ ਜਾਣ ਤੇ ਹੱਥ ਜੋੜ ਕੇ ਕਹਿਣ ਵੀ ਸਾਡੀਆਂ ਜ਼ਮੀਨਾਂ ਲੈ ਲਓ, ਸਾਨੂੰ ਪੈਸੇ ਦੇ ਦਿਓ ਚਾਰ। ਇੱਧਰ ਨੂੰ ਕਹਾਣੀ ਜਾਂਦੀ ਲੱਗਦੀ ਆ। ਸੋ ਹੁਣ ਜਿਹੜਾ ਇਹ ਇਹ ਮੰਤਰੀ ਸਾਹਿਬ ਲਾਲਜੀਤ ਭੁੱਲਰ ਨੇ ਕਿਹਾ ਅਸੀਂ ਦਸ ਦਸ ਮਰਲੇ ਦੇ ਉੱਚੇ ਘਰ ਬਣਾ ਕੇ ਦਿਆਂਗੇ, ਇਹ ਮੈਨੂੰ ਇਹ ਗੱਲ ਬੜੀ, ਊਂ ਤਾਂ ਬਿਆਨ ਚੰਗਾ ਪਰ ਬੜਾ ਇੱਕ ਝੂਠਾ ਤੇ ਵੱਡਾ ਲਾਰਾ ਲੱਗਿਆ ਆ। ਤੁਸੀਂ ਦੋ ਚਾਰਾਂ ਦਿਨਾਂ ਨੂੰ, ਹਫ਼ਤੇ ਨੂੰ ਥੋੜਾ ਪਾਣੀ ਉਤਰ ਜਾਣਾ, ਲੋਕਾਂ ਨੇ ਉਵੇਂ ਤਬਾਹ ਹੋਏ ਰਹਿ ਜਾਣਾ, ਇਹਨਾਂ ਨੇ ਕੱਖ ਨਹੀਂ ਕਰਨਾ, ਇਹ ਇਹਨਾਂ ਨੂੰ ਭੁੱਲ ਭੱਲ ਜਾਣਾ ਸਾਰਾ ਕੁਝ। ਨਾ ਇਹਨਾਂ ਨੇ ਪਹਿਲਾਂ ਕਦੇ ਕੁਝ ਕੀਤਾ ਕਿਸੇ ਵੀ ਪਾਰਟੀ ਦੀ ਸਰਕਾਰ ਨੇ। ਅੱਜ ਸਾਰੀਆਂ ਪਾਰਟੀਆਂ ਜਿਹੜੇ ਲੀਡਰ ਨੇ ਉਹ ਹੜ੍ਹਾਂ ਦੇ ਵਿੱਚ ਤੰਦੂਰ ਤਪਾ ਕੇ ਸਿਆਸੀ ਰੋਟੀਆਂ ਸੇਕ ਰਹੇ ਨੇ। ਹੜ੍ਹ ਕਾਹਦੇ ਆ ਗਏ ਇਹਨਾਂ ਤਾਂ ਤੰਦੂਰ ਤਪ ਗਿਆ। ਇਹ ਤਾਂ ਇਹ ਤਾਂ ਇਹ ਤਾਂ ਰਾਜ ਗੱਦੀਆਂ ਦੇ ਲਈ ਪੂਰਾ ਰਾਤ ਦਿਨ ਇੱਕ ਕਰ ਰਹੇ ਨੇ। ਲੋਕਾਂ ਨੂੰ, ਕਈਆਂ ਨੂੰ ਭੋਲਿਆਂ ਨੂੰ ਐ ਲੱਗਦਾ ਵੀ ਸਾਡੀ ਮਦਦ ਤੇ ਆ ਰਹੇ ਆ ਲੀਡਰ ਸਾਹਿਬ। ਉਹ ਜਿਹੜੀਆਂ ਦੂਜੀਆਂ ਪਾਰਟੀਆਂ ਜਿਨ੍ਹਾਂ ਦੀ ਸਰਕਾਰ ਨਹੀਂ, ਉਹ ਵੀ ਆ ਰਹੀਆਂ ਨੇ। ਮਤ ਸੋਚਿਓ ਵੀ ਤੁਹਾਡੇ ਹਮਦਰਦੀ ਬੜੇ ਨੇ। ਉਹਨਾਂ ਦੀ ਸਰਕਾਰ ਹੁੰਦੀ ਤੇ ਇਹੀ ਬੇੜਾ ਫਿਰ ਗਰਕ ਹੋਣਾ ਸੀ। ਭੁੱਲ ਗਏ ਆਪਾਂ, ਲੰਬਾ ਟਾਈਮ ਉਹੀ ਰਹੇ ਨੇ। ਨਾ ਸਿਰ ਤੇ ਬਿਠਾਓ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਇੱਕੋ ਕੁਛ ਨੇ। ਸੋ ਉਧਰ ਜਦੋਂ ਹੁਣ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਨੂੰ ਪਤਾ ਸਾਰਾ ਕੁਝ ਹੈ। ਪਹਿਲਾਂ ਉਹਨਾਂ ਨੇ ਬੜੇ ਸਾਰੇ ਬਿਆਨ ਜੋ ਦਿੱਤੇ, ਉਹਨਾਂ ਚੋਂ ਉਹਨਾਂ ਨੇ ਜਦੋਂ ਬਣਨ ਤੋਂ ਬਾਅਦ ਕੁਝ ਨਹੀਂ ਲਾਗੂ ਕੀਤਾ। ਆ ਹੜ੍ਹਾਂ ਆਉਣ ਬਾਰੇ ਉਹਨਾਂ ਦੇ ਕਿੰਨੇ ਬਿਆਨ ਵਾਇਰਲ ਹੋ ਰਹੇ ਨੇ, ਪਤਾ ਉਹਨਾਂ ਨੂੰ ਸਾਰਾ ਵੀ ਇਹ ਸਰਕਾਰ ਦੀ ਨਾਕਾਮੀ ਆ, ਪਰ ਜਦੋਂ ਸਰਕਾਰ 'ਚ ਆਪ ਆ ਗਏ ਫਿਰ ਕੀ ਕੀਤਾ? ਕੱਖ ਨਹੀਂ ਕੀਤਾ, ਕਰਨਾ ਵੀ ਨਹੀਂਗਾ। ਸੋ ਲੋਕਾਂ ਨੂੰ ਸੋਚਣਾ ਪੈਣਾ। ਹੁਣ ਮੈਂ ਵੇਖਿਆ ਇੱਕ ਇਹਨਾਂ ਨੇ ਐਸਡੀਓ ਸਸਪੈਂਡ ਕੀਤਾ ਕੱਲ, ਕਹਿੰਦੇ ਜੀ ਇਹ ਕੰਮ ਨਹੀਂ ਕਰ ਰਿਹਾ। ਹਾਂ, ਅਫਸਰ ਵੀ ਕੰਮ ਨਹੀਂ ਕਰਦੇ, ਪਰ ਦੇਖੋ ਗੱਡੀ ਦੇ ਟਾਇਰ ਨੇ ਅਫਸਰ, ਇੰਜਣ ਜੇ ਇੰਜਣ ਹੀ ਖਰਾਬ ਹੋਵੇ ਤੇ ਟਾਇਰ ਕੀ ਕਰਨਗੇ? ਟਾਇਰਾਂ ਨੂੰ ਤਾਂ ਘੁਮਾਉਣਾ ਹੀ ਇੰਜਣ ਨੇ ਆ। ਇੰਜਣ ਕੌਣ ਆ? ਸਰਕਾਰ, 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 ਮੁੱਖ ਮੰਤਰੀ, ਮੰਤਰੀ, ਐਮਐਲਏ, ਉਹ ਇੰਜਣ ਨੇ। ਜਦੋਂ ਉਹਨਾਂ ਨੇ ਕੱਖ ਨਹੀਂ ਕਰਨਾ ਤਾਂ ਫਿਰ ਉਹ ਉਹ ਜਿਹੜੇ ਅਫਸਰ ਨੇ ਉਹ ਵੀ ਨਹੀਂ ਕਰਦੇਗੇ। ਉਹ ਸਿਸਟਮ ਦਾ ਪਹੀਆ ਨੇ, ਇੰਜਣ ਤਾਂ ਇਹ ਨੇ। ਹੁਣ ਜੇ ਸਸਪੈਂਡ ਕੀਤਾ ਉਹਨੂੰ ਐਸਡੀਓ ਨੂੰ ਵੀ ਤੂੰ ਕੰਮ ਨਹੀਂ ਠੀਕ ਕੀਤਾ ਹੜ੍ਹਾਂ ਦੇ ਵਿੱਚ, ਤੇ ਪਹਿਲਾਂ ਵੀ ਨਹੀਂ ਪ੍ਰਬੰਧ ਕੀਤੇ, ਇਹ ਕਹਿ ਕੇ ਕੀਤਾ। ਮੈਂ ਪੁੱਛਣਾ ਚਾਹੁੰਦਾ ਪਹਿਲਾਂ ਸਰਕਾਰ ਨੇ ਕੀ ਕੀਤਾ? ਸਰਕਾਰ ਸਸਪੈਂਡ ਕਰਨੀ ਚਾਹੀਦੀ ਹੈ। ਸਰਕਾਰ ਨੂੰ ਕਿਉਂ ਨਹੀਂ ਸਸਪੈਂਡ ਕਰਦੇ? ਕਰਨਾ ਚਾਹੀਦਾ। ਵੇਖੋ ਕੀ ਭਗਵੰਤ ਮਾਨ ਸਰਕਾਰ ਆਪਣੇ ਤੇ ਕੋਈ ਐਕਸ਼ਨ ਲਵੇਗੀ? ਨਹੀਂ ਲੈਣਾ।
ਸਾਰਾ ਨਜ਼ਰਾ ਅਫਸਰਾਂ ਤੇ ਝਾੜ ਕੇ ਗੱਲ ਨਹੀਂ ਬਣਨੀ। ਅਫਸਰ ਵੀ ਨਾਕਾਮ ਨੇ, ਅਫਸਰ ਵੀ ਉਹੀ ਨਜ਼ਾਰੇ ਲੈਂਦੇ ਨੇ ਜੋ ਮੰਤਰੀ ਸਾਹਿਬ ਲੈਂਦੇ ਨੇ। ਉਹਨਾਂ ਨੂੰ ਵੀ ਐ ਲੱਗਦਾ ਵੀ ਮੰਤਰੀ ਮੰਤਰੀ ਤਾਂ ਲੁੱਟਦੇ ਬੁੱਲੇ ਤੇ ਅਸੀਂ ਵੀ ਉਵੇਂ ਹੀ ਕਰਨਾ। ਜੇ ਉਹਨਾਂ ਨੂੰ ਪਤਾ ਹੋਵੇ ਨਾ ਵੀ ਮੰਤਰੀ ਤਾਂ ਦਿਨ ਰਾਤ ਇੱਕ ਕਰੀ ਜਾਂਦਾ ਪਹਿਲਾਂ ਤੋਂ ਹੀ। ਅਸਲ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਾਗਣਾ ਮਤਲਬ ਕੀ ਹੈ? ਉਹੀ ਗੱਲ ਜਿਹੜੀ ਮੈਂ ਬੋਲਦਾ ਹੁੰਨਾ, ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਦੇਖੋ, ਪ੍ਰਬੰਧ ਪਹਿਲਾਂ ਹੋਣੇ ਚਾਹੀਦੇ ਸੀ, ਨਾ ਸਰਕਾਰ ਨੇ ਕੀਤੇ ਨਾ ਅਫਸਰਾਂ ਨੇ ਕੀਤੇ। ਅੱਜ ਇਹ ਜੋ ਮਰਜ਼ੀ ਕਰੀ ਜਾਣ। ਔਰ ਅੱਜ ਹੁਣ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ, ਸਭ ਡਰਾਮੇਬਾਜ਼ੀਆਂ ਚੱਲ ਰਹੀਆਂ ਨੇ ਔਰ ਇਹਨਾਂ ਡਰਾਮੇਬਾਜ਼ੀਆਂ ਨੂੰ ਸਮਝਣ ਦੀ ਲੋੜ ਹੈ। ਅੱਜ ਇਹ ਚਾਹੇ ਦਸ ਇਹ ਅੱਜ ਤਾਂ ਇਹ ਦਸ ਮਰਲੇ ਦੇ ਪਲਾਟ ਵੀ ਬੋਲਣਗੇ, ਪਰ ਪੁੱਛਣਾ ਚਾਹਣਾ ਕਿ ਇਹਨਾਂ ਨੇ ਮੁਆਵਜ਼ੇ ਦਾ ਐਲਾਨ ਕੀਤਾ ਅਜੇ ਤੱਕ? ਮੈਂ ਨਹੀਂ ਸੁਣਿਆ ਕਿਤੇ ਵੀ ਮੁੱਖ ਮੰਤਰੀ ਜਾਂ ਕਿਸੇ ਮੰਤਰੀ ਦਾ ਬਿਆਨ ਆਇਆ ਹੋਵੇ ਵੀ ਅਸੀਂ ਮੁਆਵਜ਼ਾ ਦਿਆਂਗੇ ਲੋਕਾਂ ਨੂੰ ਡੁੱਬੀਆਂ ਫਸਲਾਂ ਦਾ, ਰੁੜੇ ਪਸ਼ੂਆਂ ਦਾ, ਡਿੱਗੇ ਘਰਾਂ ਦਾ। ਕੋਈ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ। ਜੇ ਪਿਛਲੇ ਮੁਆਵਜ਼ੇ ਬਾਰੇ ਜਿਹੜਾ ਬੱਕਰੀ ਮਰੀ ਤੇ ਮੁਰਗੀ ਮਰੀ ਦਾ ਮੁੱਖ ਮੰਤਰੀ ਕਹਿੰਦੇ ਹੁੰਦੇ ਸੀ, ਜੇ ਉਹ ਕੋਈ ਪੱਤਰਕਾਰ ਯਾਦ ਕਰਾ ਦੇ ਤੇ ਮੁੱਖ ਮੰਤਰੀ ਤੁਸੀਂ ਵੀਡੀਓ ਵੇਖ ਲਿਓ, ਕਹਿੰਦੇ ਤੂੰ ਤਾਂ ਪੀਟੀਸੀ ਦਾ ਪੱਤਰਕਾਰ ਹੈ, ਤੇਰਾ ਤਾਂ ਜਵਾਬ ਹੀ ਨਹੀਂ ਦੇਣਾ। ਹਾਂ, ਪੀਟੀਸੀ ਅਕਾਲੀਆਂ ਦਾ ਸਾਰਿਆਂ ਨੂੰ ਪਤਾ, ਉਹਨਾਂ ਦਾ ਧੂਤੂ ਬਣਿਆ ਹੋਇਆ। ਪਰ ਸਵਾਲ ਜਿਹੜਾ ਸੀ ਕੀ ਉਹ ਗਲਤ ਸੀ? ਚਾਹੇ ਪੀਟੀਸੀ ਨੇ ਕੀਤਾ ਹੋਵੇ, ਸਵਾਲ ਤਾਂ ਠੀਕ ਸੀ, ਗੱਲ ਤਾਂ ਮੁੱਖ ਮੰਤਰੀ ਨੇ ਬੋਲੀ ਸੀ, ਤੇ ਫਿਰ ਜਵਾਬ ਦੇਣ ਚ ਕੀ ਸੀ? ਫਿਰ ਜਵਾਬ ਦੇਣਾ ਚਾਹੀਦਾ ਸੀ। ਜਾਂ ਮੁੱਖ ਮੰਤਰੀ ਕਹਿਣ ਵੀ ਮੈਂ ਤਾਂ ਇਹ ਗੱਲ ਕਦੇ ਬੋਲੀ ਨਹੀਂ, ਮੈਨੂੰ ਕਿਉਂ ਪੁੱਛੀ ਜਾ ਰਹੀ ਹੈ? ਜਦੋਂ ਬੋਲੀ ਸੀ ਤਾਂ ਹੀ ਪੁੱਛੀ ਆ ਨਾ। ਫਿਰ ਜਵਾਬ ਦੇਣ ਦੀ ਬਜਾਏ ਜ਼ੁਬਾਨ ਬੰਦ ਕਰਾਉਣੀ ਇਹ ਠੀਕ ਨਹੀਂ। ਤੇ ਐਤਕੀ ਅਨਾਉਂਸ ਹੀ ਨਹੀਂ ਕੀਤਾ, ਅਨਾਉਂਸ ਕਰਨਾ ਚਾਹੀਦਾ ਸੀ ਕਿ ਨਹੀਂ ਐਤਕੀ? ਲੋਕਾਂ ਨੂੰ ਤੁਹਾਡੇ ਬਿਆਨ ਨਹੀਂ, ਮਦਦ ਦੇ ਐਲਾਨ ਤੇ ਮਦਦ ਚਾਹੀਦੀ ਹੈ। ਐਲਾਨ ਹੀ ਨਹੀਂ ਕੀਤਾ, ਦੇਣੀ ਤਾਂ ਦੂਰ ਦੀ ਗੱਲ। ਬਾਕੀ ਪੰਜਾਬੀਓ ਤੁਸੀਂ ਸਿਆਣੇ ਹੋ, ਬਹੁਤ ਮਿਹਰਬਾਨੀ। ਆਮ ਆਦਮੀ ਪਾਰਟੀ ਦੇ ਐਮਐਲਏ ਨੇ ਖੁਦ ਕਹਿਤਾ ਕਿ ਦੋ ਹਜ਼ਾਰ ਸਤਾਈ ਚ ਜੁੱਤੀਆਂ ਪੈਣੀਆਂ ਸਾਨੂੰ, ਲੋਕਾਂ ਨੇ ਭਜਾ ਭਜਾ ਕੇ ਕੁੱਟਣਾ, ਤੇ ਮੈਂ ਨਹੀਂ ਜੁੱਤੀਆਂ ਖਾਣੀਆਂ ਚਾਹੁੰਦਾ, ਇਸ ਕਰਕੇ ਮੈਂ ਅੱਜ ਹੀ ਆਪਦੀ ਸਰਕਾਰ ਤੇ ਸਵਾਲ ਉਠਾ ਰਿਹਾ। ਹੁਣ ਇਹਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਣਾ ਚਾਹੀਦਾ। ਉਹ ਕੀ ਸਮਝਦੇ ਨੇ? ਕਿ ਉਹ ਸਾਰਾ ਕੁਝ ਸਹੀ ਸਮਝਦੇ ਨੇ? ਜੋ ਹੜ੍ਹਾਂ ਦੇ ਵਿੱਚ ਸਰਕਾਰ ਦੀ ਨਾਕਾਮੀ ਰਹੀ ਆ, ਕੀ ਉਹ ਮੰਨਦੇ ਇਹਨੂੰ ਕਿ ਨਹੀਂ ਮੰਨਦੇ?